ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਅੱਗੋਂ ਇਹ ਸੜਕ ਹਟਾਈ ਜਾਵੇ, ਕਿਉਂਕਿ ਕਿਸਾਨਾਂ ਦਾ ਝੋਨਾ ਲੇਟ ਹੋ ਰਿਹਾ। ਸੜਕ ਦਾ ਕਿਨਾਰਾ ਵੱਢਣ ਵਿੱਚ ਟਾਈਮ ਲੱਗ ਰਿਹਾ ਔਰ ਸੜਕ ਦੇ ਕਿਨਾਰੇ ਤੱਕ ਪਹੁੰਚਣ ਵਾਸਤੇ ਸਮਾਂ ਲੱਗ ਜਾਣਾ ਔਰ ਕਿਸਾਨਾਂ ਦਾ ਝੋਨਾ ਲੇਟ ਹੋ ਰਿਹਾ। ਸਰਕਾਰਾਂ ਨੂੰ ਬੇਨਤੀ ਆ ਕਿ ਆਹ ਸੜਕ ਜਿਹੜੀ ਆ ਇਹਨਾਂ ਦੇ ਖੇਤਾਂ ਦੇ ਅੱਗੋਂ ਹਟਾਈ ਜਾਵੇ, ਤਾਂ ਜੋ ਆਪਣੀ ਸਕੀਮ ਦੇ ਤਹਿਤ ਪੂਰੀ ਸੜਕ ਦੀ ਵਾਲੀ ਜਗ੍ਹਾ ਦੇ ਉੱਤੇ ਵੀ ਝੋਨਾ ਲਗਾ ਸਕਣ। ਆਹ ਤਸਵੀਰਾਂ ਤੁਸੀਂ ਵੇਖੋ ਕਿ ਸਾਡੇ ਗੁਰਦਾਸਪੁਰ ਹਲਕੇ ਦੀਆਂ ਤਸਵੀਰਾਂ ਨੇ ਔਰ ਇਹ ਕੀ ਸਫਲ ਕਿਸਾਨ ਦੇ ਖੇਤ ਹੋਣਗੇ ਜਾਂ ਕਿਸੇ ਜਾਅਲੀ ਕਿਸਾਨ ਦੇ ਖੇਤ ਹੋਣਗੇ, ਕਿਵੇਂ ਆ, ਤੁਸੀਂ ਕਮੈਂਟ ਕਰਕੇ ਦੱਸਣਾ। ਔਰ ਫਿਰ ਸਰਕਾਰ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਅੱਗੋਂ ਇਹ ਸੜਕ ਦਾ ਜਿਹੜੇ ਟੋਟੇ ਆ, ਇਹ ਹਟਾਏ ਜਾਣ ਔਰ ਸੜਕ ਜਿਹੜੀ ਆ ਅੱਗੋਂ ਕੱਢੀ ਜਾਵੇ, ਤਾਂ ਜੋ ਕਿਸਾਨ ਆਪਣਾ ਝੋਨਾ ਹੈ ਉਹ ਲਗਾ ਸਕਣ, ਕਿਉਂਕਿ ਜਦੋਂ ਝੋਨਾ ਲਗਾਉਣ ਦਾ ਸੀਜ਼ਨ ਲੰਘ ਗਿਆ ਤਾਂ ਫਿਰ ਸੜਕ ਇਹਨਾਂ ਦੀਆਂ ਅੱਖਾਂ ਵਿੱਚ ਰੜਕਦੀ ਰਹਿਣੀ ਹੈ। ਔਰ ਅਸੀਂ ਚਾਹੁੰਦੇ ਹਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਤੱਕ ਇਹ ਆਵਾਜ਼ ਪਹੁੰਚੇ, ਸੰਬੰਧਿਤ ਮਹਿਕਮਿਆਂ ਤੱਕ ਆਵਾਜ਼ ਪਹੁੰਚੇ ਕਿ ਇਹ ਸੜਕ ਜਿਹੜੀ ਹੈ ਅੱਗੋਂ ਜਲਦੀ ਤੋਂ ਜਲਦੀ ਹਟਾਈ ਜਾਵੇ, ਤਾਂ ਜੋ ਕਿਸਾਨ ਭਾਈਚਾਰਾ ਜਿਹੜਾ, ਜਿਹੜੇ ਆਹ ਕਿਸਾਨ ਨੇ, ਇਹ ਜਾਅਲੀ ਕਿਸਾਨ ਨੇ ਜਾਂ ਅਸਲੀ ਕਿਸਾਨ ਨੇ, ਇਹਨਾਂ ਦੀਆਂ ਜ਼ਮੀਨਾਂ ਦੇ ਅੱਗੋਂ ਇਹ ਸੜਕ ਹਟਾਈ ਜਾਵੇ, ਤਾਂ ਜੋ ਇਹ ਝੋਨਾ ਲਗਾ ਸਕਣ ਔਰ ਆਪਣੀ ਫਸਲ ਜਿਹੜੀ ਹੈ ਉਹ ਪੂਰੀ ਕੱਢ ਸਕਣ, ਕਿਉਂਕਿ ਫਸਲ ਇਹਨਾਂ ਦੀ ਘੱਟ ਹੋ ਰਹੀ ਹੈ। ਕੱਚੇ ਰਸਤਿਆਂ ਉੱਤੇ ਕਈ ਕਿਸਾਨ ਖੁਸ਼ ਰਹਿੰਦੇ ਨੇ। ਔਰ ਤੁਸੀਂ ਇਹਨਾਂ ਕਿਸਾਨਾਂ ਨੂੰ ਕਿਵੇਂ ਵੇਖਦੇ ਹੋ? ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਇਹਨਾਂ ਕਿਸਾਨਾਂ ਬਾਰੇ ਕੀ ਸਮਝਦੇ ਹੋ। ਇਹ ਕਿਸਾਨ ਜਿਹੜੇ ਆ, ਇਹ ਕੀ ਕਰ ਰਹੇ ਨੇ? ਕਿਉਂ ਸੜਕਾਂ ਦੇ ਕਿਨਾਰੇ ਵੱਢ ਰਹੇ ਨੇ? ਕਿਉਂ ਸੜਕਾਂ ਖਤਮ ਕਰਨ ਤੇ ਲੱਗੇ ਹੋਏ ਨੇ? ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੀ ਹੋਰ ਵੀ ਸਰਕਾਰਾਂ ਤੱਕ ਇਹ ਪਹੁੰਚ ਸਕੇ। ਧੰਨਵਾਦ।